ਸਤਿ ਸ੍ਰੀ ਅਕਾਲ ਜੀ। ਸਾਡੀ ਵੀਡੀਓ ਤੋਂ ਬੁੜੀਆਂ ਕੁੜੀਆਂ ਦੂਰ ਰਹਿਣ ਬਾਈ, ਸਾਥੋਂ ਨਿਕਲ ਜਾਂਦੀਆਂ ਨੇ ਗਾਲਾਂ। ਇਹ ਵੀਡੀਓ ਅਸੀਂ ਲੁੱਚੇ ਲੰਡੇ ਤੇ ਛੜੇ ਛਾਂਟਾਂ ਲਈ ਬਣਾਉਣੇ ਆ ਬਾਈ। ਧੰਨਵਾਦ। Tharki LaLa ਛੀ।
ਓਹੋ, ਲੱਤਾਂ ਰਹਿ ਗਈਆਂ ਤੜਕੇ ਦੇ ਤੁਰੀ ਫਿਰਦੀ ਆ, ਭੌਂਕਦੀ ਫਿਰਦੀ ਆ। ਮਰ ਜਾਣੇ ਨੇ ਕਹੇ ਤਾਂ ਡਾਬ ਰੋਟੀ ਲਿਆ ਦੇ ਮੈਨੂੰ ਤਾਂ। ਨਾ ਕੋਈ ਨਾ ਪਿੰਡ ਹੈਗਾ। ਓਹੋ, ਕੋਈ ਟੱਕਰ ਵੀ ਨਾ ਜਾਵੇ ਕਿਤੇ, ਮਰ ਜਾਣਾ ਆ ਕੇ ਤੇ ਪਿੱਛੋਂ ਚੰਬੜ ਜੇ। ਲੈ, ਮੈਨੂੰ ਤਾਂ ਲੱਗਦਾ ਖੁੱਲਾ ਜਿਹਾ ਬਾਹਰ ਹੱਟੀ ਲੱਗਦੀ ਆ। ਚੱਲ ਜਾ ਕੇ ਦੇਖਦੀ ਆ। ਹੱਟੀ ਆ, ਹੱਟੀ ਆ।
ਅੱਛਾ, ਤੇ ਸਰਪੰਚਾਂ ਦੇ?
ਨਾ ਬਈ।
ਓਹੋ, ਇਹੀ ਤਾਂ ਤੁਹਾਡੇ ਚ ਘਾਟ ਹੈ, ਇਹੀ ਤਾਂ ਘਾਟ ਆ ਤੁਹਾਡੇ ਚ।
ਲਾਲਾ ਜੀ, ਰਾਮ ਰਾਮ।
ਸਹਿ ਨਹੀਂ ਹੁੰਦਾ, ਤੈਨੂੰ ਕਰਦਾ ਪਿਆਰ ਬੜਾ, ਪਰ ਕਹਿ ਨਹੀਂ ਹੁੰਦਾ। ਹੈ ਦਿਲ ਦਾ ਦਰਦ ਬੁਰਾ, ਜਿਹੜਾ ਸਹਿ ਨਹੀਂ ਹੁੰਦਾ।
ਲਾਲਾ ਮੈਨੂੰ ਠਰਕੀ ਲੱਗਦਾਗਾ, ਇਹਨੂੰ ਕੱਢਦੀ ਆ ਮੇਰੇ ਪਿਓ ਦੇ ਸਾਲੇ ਨੂੰ ਸੂਈ ਦੇ ਨਖਾਰੇ ਵਿੱਚ ਦੀ। ਲਾਲਾ ਜੀ, ਰਾਮ ਰਾਮ। ਵੇ ਲਾਲਿਆ, ਤੈਨੂੰ ਮੈਂ ਰਾਮ ਰਾਮ ਬੁਲਾਇਆ, ਤੂੰ ਬੋਲੀ ਨੀਗਾ।
ਹਾਂ, ਇੰਨੀ ਮਿੱਠੀ ਆਵਾਜ਼ ਪਹਿਲੀ ਵਾਰੀ ਸੁਣੀ ਹੈ। ਤੁਸੀਂ ਕਿੰਨੇ ਸੋਹਣੇ ਹੋ,
ਸੱਚੀ ਲਾਲਾ ਜੀ?
ਮਤਲਬ ਇੰਨੇ ਜ਼ਿਆਦੇ।
ਅੱਜ ਤੱਕ ਕਿਸੇ ਨੇ ਤਾਰੀਫ ਨਹੀਂ ਕਰੀ ਮੇਰੀ।
ਮੈਂ ਤਾਂ ਕਰਤੀ।
ਹਾਂ, ਧੰਨਵਾਦ ਤੇਰਾ ਲਾਲੇ।
ਹੋਰ ਫਿਰ ਕੀ ਲੈਣਾ ਇਸ?
ਠੀਕ, ਮੈਨੂੰ ਨਾ ਡਾਬ ਰੋਟੀ ਦੇ ਦੋ।
ਡਬਲ ਰੋਟੀਆਂ ਤਾਂ ਮੁੱਕੀਆਂ ਪਈਆਂ ਨੇ। ਤੂੰ ਐਂ ਕਰ, ਖੀਰਾ ਲੈ ਜਾ।
ਵੇ ਲਾਲਿਆ, ਖੀਰਾ ਕੀ ਕਰਨਾ, ਕੋਈ ਡਾਬ ਰੋਟੀ ਦੇ ਦੇ ਜਾਂ ਕੋਈ ਹੋਰ ਚੀਜ਼ ਦੇ ਦੇ।
ਨਾ, ਇਹ ਲੈ ਜਾ, ਇਹ ਵੀ ਵਧੀਆ ਰੋਟੀ ਨਾਲ ਸਵਾਦ ਲੱਗਦਾ ਹੈ, ਰੋਟੀ ਹਜਮ ਆ ਜਾਂਦੀ ਹੈ।
ਉਹ ਜਵਾਕ ਤੇ ਰੋਟੀ ਖਾਣੀ ਨਹੀਂ ਜਵਾਕ ਨੇ, ਤਾਂ ਹੀ ਤਾਂ ਲੈਣ ਆਇਆ ਸੀ।
ਫਿਰ ਤੂੰ ਐਂ ਕਰ, ਚੱਲ ਕੋਈ ਨਾ, ਰਸ ਲੈ ਜਾ ਫਿਰ। ਇੰਨੀ ਸੋਹਣੀ ਜਨਾਨੀ ਮੈਨੂੰ ਕਦੇ ਨਹੀਂ ਬੁਲਾਇਆ। ਆਈ ਲਵ you.
ਵੇ ਲਾਲਿਆ, ਮੈਂ ਵੇ ਲਾਲਾ, ਮੈਂ ਇੰਨੀ ਸੋਹਣੀ, ਮੇਰੀ ਇੰਨੀ ਮਿੱਠੀ ਆਵਾਜ਼ ਬੂ, ਅੱਜ ਤੱਕ ਕਿਸੇ ਨੇ ਜੀ ਕਰਦਾ ਲਾਲਾ ਤੇਰਾ ਮੂੰਹ ਚੱਟ ਲਾਂ।
ਆ ਫਿਰ ਕੱਢ ਲਾ ਮੂੰਹ ਚੋਂ ਗੱਲਾਂ, ਢਿੱਡ 'ਚ ਨਹੀਂ ਰੱਖੀ ਦੀਆਂ ਹੁੰਦੀਆਂ, ਕੱਢ ਲਾ ਬਾਹਰੇ।
ਮੇਰੀ ਡਾਰਲਿੰਗ।
ਵੇ ਲਾਲੇ, ਕੀ ਕਿਹਾ?
ਡਾਰਲਿੰਗ ਕਿਹਾ, ਆਈ ਲਵ you.
ਵੂ, ਮੈਂ ਡਾਰਲਿੰਗ ਬਣ ਗਈ। ਵੇ ਲਾਲਾ, ਮੇਰਾ ਜੀ ਕਰਦਾ ਜੱਫੀ ਨਾ ਐ ਕਿਵੇਂ ਪਾਣਾ ਤੈਨੂੰ ਜੱਫੀ।
ਬਸ ਕੱਟ ਕਰ।
ਵੇ ਲਾਲਾ, ਕਿੰਨੇ ਪੈਸੇ ਹੋ ਗਏ ਤੇ?
ਪੈਸਿਆਂ ਨੂੰ ਕੀ ਹੈ, ਤੂੰ ਲੈ ਜਾ, ਹੁਣ ਤਾਂ ਆਉਂਦੇ ਜਾਂਦੇ ਰਿਹਾ ਕਰੋਗੇ।
ਬਾਏ ਲਾਲਾ। ਕੋਈ ਨਾ, ਮੈਂ ਆਉਂਦੀ ਜਾਂਦੀ ਰਹੂੰਗੀ।
ਟਾਟਾ ਟਾਟਾ। ਚੰਗਾ ਚੰਗਾ ਚੰਗਾ। ਹਾਂ ਹਾਂ ਹਾਂ।
ਓਏ ਆਇਆ ਆਇਆ। ਵਾਹ ਬੱਬੂ, ਆ ਗਿਆ।
ਠੀਕ ਆ। ਹਾਂ।
ਚੱਲੀਏ ਫਿਰ।
ਆ ਜਾ।
ਆ ਤਾਂ ਤੈਨੂੰ ਛੱਡ ਕੇ ਆਵਾਂ।
ਉਹ ਛੱਡਿਆ ਯਾਰ, ਪਹਿਲਾਂ ਹੀ।
ਉਹ ਲਾਲਾ ਵੀ ਡਿੱਕੀ ਜਾਂਦਾ ਸੀ ਤੈਨੂੰ।
ਹੋਰ ਪਹਿਲਾ ਦਿਨ ਹੈਗਾ।
ਮੇਰੀ ਗੱਲ ਸੁਣ।
ਹਾਂਜੀ।
ਭਾਈ ਬਣ ਕੇ ਲਾਂਭਾ ਨਾ ਦਵਾ ਦੀ।
ਨਾ ਨਾ, ਨਾਂਬਾ ਤੁਹਾਨੂੰ ਦਵਾਵਾਂਗੇ।
ਠੀਕ ਹੈ?
ਠੀਕ ਹੈ ਜੀ।
ਵਧੀਆ ਕੰਮ ਕਰੀ।
ਠੀਕ ਹੈ ਜੀ। ਪੈਸੇ ਜੀ?
ਹੈਂ? ਪੈਸੇ ਪੂਸਿਆਂ ਦੀ।
ਪੈਸੇ ਕਿੰਨੇ ਦੇਣੇ?
ਮੇਰੀ ਗੱਲ ਸੁਣ ਬੱਬੂ,
ਹੂੰ।
ਚੋਰੀ ਤਾਂ ਜਮਾ ਨਾ ਕਰੀ, ਠੀਕ ਆ?
ਨਾ ਨਾ, ਚੋਰੀ ਨਾ ਨਾ, ਆਪਾਂ ਨਹੀਂ ਕਰਦੇ।
ਬਾਣੀਆਂ ਨੂੰ ਚੋਰੀ ਬਾਹਲੀ ਮਾੜੀ ਲੱਗਦੀ ਹੈ। ਚੰਗਾ, ਠੀਕ ਹੈ?
ਠੀਕ ਹੈ ਜੀ।
ਬਾਈ ਬਣ ਕੇ ਇਮਾਨਦਾਰੀ ਨਾਲ ਕੰਮ ਕਰੀ, ਠੀਕ ਹੈ?
ਠੀਕ ਹੈ, ਠੀਕ ਹੈ ਜੀ।
ਮੈਨੂੰ ਲਾਂਭਾ ਨਾ ਦਵਾ ਦੀ।
ਨਾ ਨਾ ਨਾ, ਤੈਨੂੰ ਲਾਂਭਾ ਨਹੀਂ ਦਵਾਉਂਦੇ।
ਚੱਲ ਆ ਜਾ ਫਿਰ। ਬਾਈ ਮਾਨਾ, ਲਾਲਾ ਡੀਕੀ ਜਾਂਦਾ ਮੈਨੂੰ ਲੱਗਦਾ।
ਹਾਂ ਹਾਂ।
ਚੱਲ ਮੈਂ ਵੀ ਹਿਸਾਬ ਜ਼ਿਆਦਾ ਚੁੱਪ ਕਰ ਦੂੰ ਇਹਦੇ। ਉਹ ਲਾਲਾ, ਕਿਵੇਂ ਆ?
ਉਹ ਠੀਕ ਆ ਜਾਗਰਾ, ਠੀਕ ਹੈ।
ਲੈ ਬੰਦਾ ਲਿਆਂਦਾ ਫਿਰ।
ਇਹ ਲੈਂਦਾ ਮੁੰਡਾ ਫਿਰ?
ਹਾਂ।
ਇਹ ਮੁੰਡਾ ਫਿਰ ਕਿੰਨਾ ਦਾ ਇਹ?
ਬਹਿ ਜਾ ਬਹਿ ਜਾ। ਉਹ ਇੱਧਰ ਵਿਹੜੇ ਚ ਲਿਆਂਦਾ, ਆਪਣੇ ਜਾਣ ਪਛਾਣ ਵਾਲਾ, ਆਪਣੇ ਪਿੰਡ ਦੀ ਆ।
ਇਹ ਮੁੰਡਾ ਮੈਨੂੰ ਟੇਲਰ ਦਾ ਨਹੀਂ ਲੱਗਦਾ?
ਹਾਂ, ਉਸੇ ਦੀ, ਉਸੇ ਦੀ ਆ।
ਹਾਂ, ਆਉਂਦਾ ਹੁੰਦਾ ਕਿਤੇ ਕਿਤੇ ਸੌਦਾ ਪੱਤਾ ਲੈਣ। ਸ਼ੇਰਾ, ਫਿਰ ਕਿੰਨਾ ਕੁ ਪੜਿਆ ਪੁੜਿਆ ਤੂੰ?
ਪੜਿਆ ਤਾਂ ਬਹੁਤ ਆ ਜੀ।
10 ਪੜਿਆ ਲਾਲਾ ਇਹ।
ਅੱਛਾ, 10 ਪੜਿਆ।
ਬਸ ਉਹ ਘਰ ਦੇ ਮਜਬੂਰੀਆਂ ਕਰਕੇ ਯਾਰ ਪੜਿਆ ਨਹੀਂ ਗਿਆ ਹੈਗਾ।
ਮਾੜਾ ਮੋਟਾ ਲਿਖਣ ਲੁਖਣ ਜਾਣਦਾ?
ਜਾਣਦਾ ਜਾਣਦਾ ਜਾਣਦਾ, ਸਾਰਾ ਕੁਝ ਜਾਣਦਾ।
ਜਾਣ।
ਅੱਛਾ, ਤੇ ਵੀ ਦੇਖ ਜਾਗਰ ਸਿਆਂ, ਜ਼ਿੰਮੇਵਾਰੀ ਹੋਊਗੀ ਤੇਰੀ।
ਹੂੰ। ਮੈਂ ਇਹਨੂੰ ਪਹਿਲਾਂ ਕਹਿ ਕੇ ਲੈ ਕੇ ਆਇਆ ਵੀ ਦੇਖ ਵੀ ਲਾਲਾ ਚੋਰੀ ਤੋਂ ਬਾਹਲਾ ਚੱਲਦਾ ਹੁੰਦਾ, ਵੀ ਚੋਰੀ ਕਰਦਾ ਜੀ।
ਹਾਂ, ਮੈਂ ਤੁਹਾਨੂੰ ਹੀ ਦੱਸਦਾ ਵੀ ਦੇਖ, ਚੋਰੀ ਚੱਕੀ ਆਪਾਂ ਨੂੰ ਨਹੀਂ ਪਸੰਦ।
ਨਾ, ਜਮੀ ਨਹੀਂ ਕਰਦਾ, ਮੇਰੀ ਜ਼ਿੰਮੇਵਾਰੀ ਹੈ।
ਹਾਂ, ਠੀਕ ਹੈ। ਦੇਖ ਵੀ ਕਾਕਾ, ਦੁਕਾਨ ਤੇ ਆਏਗਾ, ਝਾੜੂ ਪੋਚਾ ਤੂੰ ਕਰਨਾ, ਠੀਕ ਹੈ?
ਹਾਂ। ਠੀਕ।
ਇਹ ਤਾਂ ਕਰਦਾ ਕਰੂ, ਘਰੇ ਵੀ
ਕਰ ਲਿਆ ਕਰੇਗਾ?
ਹਾਂ, ਕਰ ਲਿਆ ਕਰੋ।
ਘਰੇ ਵੀ ਕਰਦਾ ਹੀ ਆ।
ਠੀਕ ਆ, ਹਾਂ, ਘਰੇ ਵੀ ਕਰਦੇ। ਚੱਲ ਕੋਈ ਨਹੀਂ, ਸਿਖਾ ਦਿਆਂਗੇ ਤੈਨੂੰ।
ਨਾ ਨਾ, ਕਰ ਜਾਣਦਾ ਮੁੰਡਾ।
ਤੇ ਉਧਾਰ ਕਿਸੇ ਨੂੰ ਦੇਖ ਸ਼ੇਰਾ ਦੇਣਾ ਨਹੀਂ, ਠੀਕ
ਠੀਕ ਹੈ।
ਬਸ ਇਹ ਤੋਂ ਪੁੱਛੇ ਬਿਨਾ ਕੋਈ ਕੰਮ ਨਾ ਕਰੀ।
ਹੈ ਨਾ? ਜਿਹੜੇ ਨੂੰ ਮੈਂ ਕਹੂੰ ਤੂੰ ਉਧਾਰ ਉਹਨੂੰ ਦੇਣਾ ਨਹੀਂ, ਚਿੱਟਾ ਜਵਾਬ ਦੇ ਦੀ ਵੀ ਲਾਲਾ ਆਊ ਭਾਈ, ਉਹ ਤੋਂ ਲੈ ਲਈ।
ਹੂੰ।
ਹਾਂ, ਠੀਕ ਹੈ।
ਠੀਕ ਹੈ? ਇਹ ਗੱਲ ਵੀ ਹੈ। ਹੁਣ ਵੀ ਜਾਗਰ ਸਿਆਂ ਕਰ ਲਈਏ ਆਪਾਂ 2 ਰੁਪਏ ਵੀ ਮੁੰਡਾ ਪੈਸੇ ਪੂਸੇ ਵੀ ਦੇਖ 2 ਰੁਪਏ ਦੇਵਾਂਗੇ ਆਪਾਂ।
ਹਾਂ, ਉਹਦਾ ਜ਼ਰੂਰੀ ਆ।
ਵੀ ਕਿੰਨੇ ਕੁ ਪੈਸੇ ਪੂਸੇ ਕਹਿੰਦਾ ਮੁੰਡਾ?
ਦੱਸ ਕਿੰਨੇ ਕੁ ਦੇਣੇ?
ਦੇਖ ਲਓ ਜੀ ਲਾਲਾ ਜੀ, ਕਿੰਨੇ ਦੇਣੇ?
ਦੇਖ ਵੀ ਸ਼ੇਰਾ, ਮੈਂ ਤਾਂ ਕਹਿ ਦੂੰ ਤੈਨੂੰ 2000 ਰੁਪਏ ਦੇ ਦੂੰ, ਤੂੰ 2000 ਨਾਲ ਸਾਰ ਲੇਗਾ?
ਹਾਂ।
ਨਾ ਨਾ, ਇੰਨੇ
ਤੇ ਫੇਰ ਤੂੰ ਦੱਸ ਜਾਗਰ ਸਿਆਂ।
ਬਸ ਦਿਹਾੜੀ ਕੁ ਪੈ ਜਾ ਕਰ, ਇੰਨੀ ਬਹੁਤ ਆ।
ਦਿਹਾੜੀ ਤਾਂ ਜਾਗਰ ਸਿਆਂ ਛੋਟੀ ਜੀ ਦੇਖ ਮੇਰੀ ਹੱਟ ਹੈਗੀ, 500-700 ਰੁਪਇਆ ਮੈਂ ਦਿਨ ਦਾ ਮਸਾਂ ਕਮਾਉਣਾ ਹੈਗਾ, ਕੁਛ ਧਾਰ ਸੁਧਾਰ ਪੈ ਜਾਂਦਾ।
ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਗੱਲ ਸੁਣ ਮੇਰੀ, 6000 ਰੁਪਏ
ਹਾਂ ਤੂੰ ਦੱਸ ਦੇ ਜਾਗਰ ਸਿਆਂ, ਬਾਹਲਾ 6000।
ਕੁਛ ਨਹੀਂ ਹੁੰਦਾ। ਉਹ ਗਰੀਬ ਬੰਦਾ ਵਿਚਾਰਾ ਯਾਰ, ਕੁਛ ਨਹੀਂ ਹੁੰਦਾ, ਉਹ ਮੰਨਿਆ ਕਰ, ਉਹ ਕੁਛ ਨਹੀਂ ਹੁੰਦਾ।
ਨਹੀਂ, ਗਰੀਬ ਤਾਂ ਸਾਰੇ ਗਰੀਬ ਹੁੰਦੇ ਨੇ। ਤੂੰ ਆ ਮੇਰੇ ਕਨੀ ਦੋ ਪੀਪੜੀਆਂ ਦੇਖ ਕੇ ਨਾ ਕਹਿ ਵੀ ਮੈਂ ਕੋਈ ਅਮੀਰ ਆ, ਤੈਨੂੰ ਪਤਾ ਹੀ ਆ ਮੇਰੀ ਕਬੀਲਦਾਰੀ ਦਾ।
ਉਹ ਨਹੀਂ ਯਾਰ, ਉਹ ਤਾਂ ਮੈਨੂੰ ਪਤਾ ਤੇਰਾ, ਕੁਛ ਨਹੀਂ ਹੁੰਦਾ।
ਨਹੀਂ ਜਾਗਰ ਸਿਆਂ, ਥੋੜੀ ਮੋਟੀ ਮੇਰੀ ਵੀ ਕਰ, ਤੂੰ ਨੀਰੀ ਪੂਰੀ ਮੁੰਡੇ ਦੀ ਨਾ ਕਰ।
ਉਹ ਤੂੰ ਮੰਨਿਆ, ਮੇਰੀ ਗੱਲ ਤਾਂ ਸੁਣ ਲਾ। ਚੱਲ 5500,
ਦੇਖ ਲੈ ਜਾਗਰ ਸਿਆਂ, ਕੋਈ ਕਾਣ ਮੀਣ ਤਾਂ ਨਹੀਂ ਜਿਹੜੀ ਉਹਦੀ ਮਿਹਨਤ ਕਰਾਈ ਜਾਂਦਾ।
ਕੁਛ ਨਹੀਂ ਹੁੰਦਾ ਜਮੀ ਨਹੀਂ। ਉਹ ਲੈ ਕਾਣ ਮੀਣ ਤਾਂ ਗਰੀਬ ਬੰਦਾ ਵਿਚਾਰਾ ਯਾਰ, ਤਾਂ ਕਰਕੇ ਮਿਹਨਤ ਕਰਾਉਣਾ ਯਾਰ।
ਨਹੀਂ ਨਹੀਂ ਜਾਗਰ ਸਿਆਂ, ਬੰਦਾ ਤੂੰ ਬਹੁਤ ਲੁੱਚਾ ਹੈ।
ਉਹ ਲੈ ਯਾਰ ਲੁੱਚਾ ਫਿਰ, ਚੱਲ ਨਾ ਰੱਖਦੇ ਆ ਫਿਰ, ਹੋਰ ਕੀ ਹੈ
ਰੱਖਦੀ ਤਾਂ ਕਿਵੇਂ ਬੰਦੇ ਦੀ ਮੈਨੂੰ ਜ਼ਰੂਰਤ ਹੈ, ਪਹਿਲਾਂ 4 ਦਿਨ ਲਾ ਕੇ ਮੁੰਡਾ ਭੱਜ ਗਿਆ।
ਫੇਰ। ਉਹ ਨਹੀਂ, ਉਹਦੇ ਵਰਗਾ ਨਹੀਂ ਯਾਰ,
ਚੱਲ ਨਾ ਤੇਰੀ ਨਾ ਮੇਰੀ, ਰੁਪਈਆ 3500 ਦੇ।
ਯਾਰ ਬਾਹਲਾ।
ਨਹੀਂ ਜਾਗਰ ਸਿਆਂ, ਮੰਨੀ ਦੀ ਹੁੰਦੀ ਹੈ, ਜਮਾ ਮੰਦਾ ਹੀ ਚੱਲਦਾ।
ਚੱਲ ਮੇਰੀ ਗੱਲ ਸੁਣ, 5000 ਲਾ ਦੇ ਬਸ।
ਦੇਖ ਜਾਗਰ ਸਿਆਂ, ਹਜੇ ਵੀ ਬਾਹਰ। ਚੱਲ ਐਂ ਕਰ, ਰੁਪਈਆ 3800 ਦੇ ਦੇ।
ਉਹ ਨਹੀਂ ਤੂੰ ਨਾ, ਤੂੰ 5000 ਬਹੁਤ ਆ।
ਉਹ 3800 ਬਹੁਤ ਹੈ, ਮੰਨੀ ਦੀ ਹੁੰਦੀ।
ਉਹ ਯਾਰ 5000 ਮੰਨਿਆ ਕਰ ਲੈ, ਲੈ ਯਾਰ, ਐਂ ਕਾਹਤੋਂ ਕਰਦਾ ਹੁੰਦਾ ਯਾਰ।
ਇੱਕ ਅੱਧੀ ਛੁੱਟੀ ਵੀ ਦੇ ਦਿਆ ਕਰੂੰ ਇਹਨੂੰ ਮੈਂ।
ਉਹ ਛੁੱਟੀ ਤਾਂ ਚੱਲ ਕੋਈ ਨਾ, ਇਹ ਕੰਮ ਤੋਂ ਨਹੀਂ ਰਹਿੰਦਾ, ਕੰਮ ਤੇਰਾ ਵਧੀਆ।
ਚੱਲ ਪੂਰਾ 4000 ਦੇ ਦੂੰਗਾ ਬਸ। ਹੁਣ ਨਾ ਬਸ ਰੌਲਾ ਨਾ, ਨਾ ਨਾ, ਨਹੀਂ ਨਹੀਂ ਨਹੀਂ, ਮੰਨੀ ਦੀ ਹੁੰਦੀ ਆ।
ਉਹ 4500, ਮੇਰੀ ਗੱਲ ਸੁਣ, 4500, 4500, 4500।
ਨਹੀਂ ਨਹੀਂ, ਮੰਨੀ ਨਹੀਂ।
ਉਹ ਯਾਰ ਮੈਂ ਤੇ 4500 ਤੇ ਆਇਆ, ਤੂੰ ਮੰਨਿਆ ਕਰ 4500।
ਚੱਲ 4200 ਦੇ ਦੂੰ ਬਸ, ਬਸ ਅੱਧ ਹੋ ਗਿਆ। ਨਹੀਂ ਨਹੀਂ ਨਹੀਂ, ਮੈਨੂੰ 100 ਰੁਜ਼ਗਾਰ ਦੀ ਜਮਾ 2 ਰੁਪਈਏ ਨਹੀਂ ਬਣਦੇ ਹੈਗੇ, ਮੰਨੀ ਦੀ ਹੁੰਦੀ ਐ, ਐਨਾ ਧੱਕਾ ਨਾ ਕਰ।
ਉਹ ਯਾਰ ਮੇਰੀ ਲੋਟਾ 4200।
ਨਾ ਲੋਟ ਆ।
ਮੈਨੂੰ ਪਤਾ ਵੀ ਤੂੰ ਮੁੰਡੇ ਦੀ ਕਰ ਦਾਂਗਾ, ਕੋਈ ਕਾਣ ਹੈਗੀ ਆ।
ਉਹ ਯਾਰ ਉਹ ਕਾਣ ਮੀਨ ਕੀ ਹੋਣੇ ਲਾਲੇ ਯਾਰ,
ਚੰਗਾ ਦੇਖ ਵੀ ਮੁੰਡਿਆ, ਤੈਨੂੰ ਗੱਲ ਸੌਦਾ ਪੱਤਾ ਮੈਂ ਸਿਖਾ ਦੂੰਗਾ ਤੈਨੂੰ ਸਾਰਾ, ਤੂੰ ਦੇ ਦਿਆ ਕਰੀ।
ਠੀਕ ਹੈ, ਠੀਕ ਹੈ ਲਾਲਾ ਜੀ। ਠੀਕ ਹੈ ਜੀ।
ਪੜਨਾ ਤਾਂ ਆਉਂਦਾ ਨਾ ਸਾਰਾ ਕੁਝ ਦੱਸਤਾ ਨਹੀਂ।
ਤੇ ਹਾਂ ਕੋਈ ਨਾ, ਮਾੜਾ ਜਿਹਾ ਕਾਪੀ ਤੇ ਘੁੱਗੀ ਮਾਰ ਦਿਆ ਕਰੀ ਨਾ ਪਾ ਕੇ ਵੀ ਇੰਨੇ ਰੁਪਈਆਂ ਦੀ ਆਪਾਂ ਚੀਜ਼ ਦਿੱਤੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਬਾਕੀ ਮੈਂ ਲਿਖਤਾ ਵੀ ਦਿਆ ਕਰੂੰ, 2 ਰੁਪਏ ਵੱਧ ਲਿਖ ਦਾਂਗੇ, ਜੱਟਾਂ ਕੋਲੇ ਬਥੇਰੇ ਪੈਸੇ ਨੇ।
ਠੀਕ ਹੈ ਲਾਲਾ ਜੀ। ਠੀਕ ਹੈ ਜੀ।
ਚੱਲ ਚੰਗਾ ਫਿਰ ਜਾਗਰ ਸਿਆਂ, ਤੂੰ ਜਾ, ਸਾਡਾ ਭਾਈ ਬੋਣੀ ਦਾ ਟਾਈਮ।
ਚੱਲ ਕੋਈ ਨਾ, ਮੈਂ ਵੀ ਵਗ ਤਾਂ
ਹਾਂ ਤੇ ਨਾਲੇ ਆਪਣੇ ਉਹ ਪੈਸੇ ਜਿਹੜੇ ਨਹੀਂ ਜਾਗਰ ਲੈ ਦੇ ਦੇ, ਜੇ 2 ਰੁਪਏ ਹੈਗੇ ਤਾਂ।
ਪੈਸੇ ਤੈਨੂੰ ਦਿੰਨਾ। ਕਿੰਨੇ ਬਣਦੇ ਜੀ ਆਪਣੇ?
ਜਾਗਰ ਸਿਆਂ, ਹਿਸਾਬ ਕਰਨ ਵਾਲਾ ਪਿਆ, ਬਣਦੇ ਤਾਂ ਤੇਰੇ ਕਨੀ 5-6 ਹਜ਼ਾਰ ਰੁਪਏ।
ਉਹ ਯਾਰ 5-6 ਹਜ਼ਾਰ ਕਿੱਥੇ ਲਾਲਾ ਯਾਰ।
ਚੱਲ ਕੋਈ ਨਾ, ਤੂੰ ਜਿੰਨੇ ਜਮਾ ਕਰਾਉਣਾ ਉਹਨੇ ਕਰਾ ਦੇ।
ਉਹ ਯਾਰ 1500 ਸੀ ਯਾਰ, ਉਵੇਂ ਕਰੀ ਜਾਂਦਾ ਯਾਰ ਤੂੰ।
ਚੱਲ ਕੋਈ ਨਾ, ਤੂੰ ਘੱਟ ਦੇ ਦੇ ਤਾਂ ਕੀ ਲੜਦਾ ਕਿਉਂ ਐ?
ਲੈ 1000 ਆ,
ਹਾਂ ਹਾਂ ਹਾਂ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਧੰਨਵਾਦ ਤੇਰਾ।
ਠੀਕ ਹੈ।
ਲੈ ਜਾਗਰ ਸਿਆਂ, ਹੁਣ ਸਾਨੂੰ ਕਹਿੰਦੇ 2 ਰੁਪਈਆਂ ਦਾ ਕੰਮ, ਕੋਈ ਗਾਹਕ ਗੂਕ ਆਊਗਾ ਦੇਖ, ਫੇਰ ਆਪਾਂ ਸੁਣਾਵਾਂਗੇ।
ਮੈਨੂੰ ਭਾਈ ਤੂੰ ਹੋਰ ਕੋਈ ਗੱਲ ਸੁਣਾਉਂਦਾ ਨਹੀਂ?
ਤੜਕੇ ਤੜਕੇ ਅਸੀਂ ਰੱਬ ਦਾ ਨਾਂ ਲੈਂਦੇ ਹੁੰਦੇ ਆ,
ਮੌਕਾ ਦੱਸ ਦੇਣਾ ਨੂੰ ਹੁਣ।
ਤੇ ਬਾਅਦ ਚ ਉਹ ਅੱਥੀਆਂ ਗੱਲਾਂ ਕਰਦੇ ਹੁੰਦੇ ਨੇ ਥੋੜੀ ਥੋੜੀ ਲਾ ਕੇ।
ਚੱਲ ਮੈਂ ਐਂ ਕਰ, ਮੇਰੀ ਗੱਲ ਸੁਣ, ਮੈਂ ਆਊਂਗਾ 10 ਕੁ ਵਜੇ ਰੋਟੀ ਰਾਟੀ ਖਾ।
ਕੋਈ ਨਾ, ਫੇਰ ਆਪਾਂ ਗੱਲਾਂ ਕਰ ਦਿਆਂਗੇ, ਜਵਾਕ ਦੇ ਸਾਹਮਣੇ ਨਾ ਪਰਦਾ ਖੋਲ ਜੀ ਆਪਣਾ।
ਨਾ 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 ਨਾ,
ਚੰਗਾ ਤੂੰ ਜਾ ਮੇਰਾ ਸ਼ੇਰ ਬਾਈ ਮੇਰਾ ਛੋਟਾ ਭਾਈ, ਜਾ।
ਚੱਲ ਫਿਰ ਤੂੰ ਤਾਂ ਕਿੱਧਰ ਜਾਣਾ, ਤੂੰ ਤਾਂ ਕੰਮ ਤੇ ਲੱਗ ਗਿਆ।
ਤੂੰ ਕਹਿੰਦੀ ਨਾ ਪੁੱਤ, ਤੂੰ ਤਾਂ ਬੈਠ ਇੱਥੇ, ਤੇ ਦਾ ਕੰਮ ਲੈਣਾ ਪੁੱਤ ਆਪਾਂ।
ਬਾਈ ਜੀ।
ਮਾਰ ਕੇ ਕਰੀ ਚੰਗਾ,
ਠੀਕ ਹੈ ਜੀ ਲਾਲਾ ਜੀ।
ਹਾਂ
ਲਾਂਬਾ ਨਾ ਦਵਾ ਦੀ, ਤੈਨੂੰ ਮੈਂ ਬਾਰ-ਬਾਰ ਕਹੀ ਜਾਂਦਾ ਗੱਲ।
ਨਾ ਨਾ, ਲਾਂਬਾ ਨਹੀਂ ਦਵਾਂਗੇ। ਨਾ ਨਾ।
ਚੰਗਾ ਤੂੰ ਜਾ ਫਿਰ, ਬਾਹਲੀਆਂ ਗੱਲਾਂ ਨਹੀਂ ਕਰਦੇ ਹੁੰਦੇ, ਜਾ।
ਬਸ ਠੀਕ ਹੈ, ਠੀਕ ਹੈ।
ਦੇਖ ਵੀ ਪੁੱਤ, ਉਹਦੇ ਨਾਲ ਮੇਰੀ ਯਾਰੀ ਠੀਕ ਹੈ, ਕੁੜੀਆਂ ਕਚਰੀਆਂ ਆਉਂਦੀਆਂ ਨੇ ਤੇ ਕੋਈ ਬਹਿ ਬੂਹਤ ਨਾ ਕਰੀ।
ਠੀਕ ਹੈ ਜੀ। ਨਾ, ਬੈਠ ਨਹੀਂ ਕੋਈ ਕਰਦੇ।
ਹਾਂ ਘਰ ਮੈਂ ਜਾਣਦਾ, ਤੂੰ ਟੇਲਰ ਦਾ ਮੁੰਡਾ, ਮੈਨੂੰ ਪਤਾ।
ਠੀਕ।
ਪੈੜਾ ਤਾਂ ਤੇਰਾ ਚੰਗਾ ਸ਼ੇਰਾ, ਗਾਹਕ ਆ ਗਿਆ ਆਪਣਾ, ਰੱਬ ਦਾ ਰੂਪ ਹੁੰਦਾ ਗਾਹਕ।
ਠੀਕ ਹੈ ਲਾਲਾ।
ਹਾਂ ਪੁੱਤ।
ਬੀੜੀਆਂ ਦੀ ਪੁੜੀ ਦੇ ਦੇ 50 ਰੁਪਏ।
ਅੱਛਾ, ਜਰਦਾ ਕਿਹੜਾ ਦੇਵਾਂ ਸ਼ੇਰਾ?
ਉਹ ਛਾਪ।
ਅੱਛਾ, ਮੋਹਰ ਛਾਪ। ਇਹ ਆ ਲੈ ਸ਼ੇਰਾ, ਇੱਕ ਤੈਨੂੰ ਦੇਦਾ ਸਪਨਾ ਮੰਜ਼ਲ।
ਹੂੰ।
ਇਹ ਆ ਲੈ ਸ਼ੇਰਾ, ਆ ਗਿਆ ਤੇਰਾ 200 ਰੁਪਿਆ। ਇਹ ਫਿਰ ਸ਼ੇਰਾ ਜਮਾ ਕਰਨ ਦੀਏ।
ਜਮਾ ਕਰ।
ਹਾਂ, ਕੋਈ ਨਾ, ਫਿਰ ਤੂੰ ਲੰਘਦਾ ਟੱਪਦਾ ਫੇਰ ਲੈ ਜੀ, ਹੁਣ ਮੇਰੇ ਕੋਲ ਟੁੱਟੇ ਹੈ ਨਹੀਂਗੇ, ਸਵੇਰ ਦਾ ਟਾਈਮ ਆਏਗਾ, ਬੋਣੀ ਹਜੇ ਹੋਣੀ ਹੋਈ ਹੈ। ਜਾ ਮੇਰਾ ਸ਼ੇਰ। ਦੇਖ ਸ਼ੇਰਾ, ਸਮਝ ਚੱਲੀ ਸਾਰੀ ਗੱਲਬਾਤ, ਬਾਕੀ ਤੇਰਾ ਪੈੜਾ ਬਹੁਤ ਚੰਗਾ।
ਠੀਕ ਹੈ ਜੀ ਲਾਲਾ। ਠੀਕ ਹੈ ਜੀ ਲਾਲਾ ਜੀ।
ਆ ਲਓ ਜੀ ਹੋਰ।
ਲਿਆਓ ਜੀ, ਲਿਆਓ ਜੀ, ਹੋਰ ਮੰਨਤਾ ਕੀ ਹਾਲ ਆ?
ਸਪਨਾ ਮੰਦਰ, ਸਪਨਾ ਮੰਦਰ ਦੇ ਦਿਓ।
ਆਹ ਮੁੰਡਾ ਤਾਂ ਚੰਗਾ ਤੂੰ। ਆ ਲੈ ਜੀ ਮੰਨਤਾ।
ਠੀਕ।
ਮੰਨਤਾ ਫਿਰ ਕਰਦੇ ਨੇ ਕਿਰਪਾ ਥੋੜੀ ਜੀ।
ਹੂੰ। ਕਰ ਦਾਂਗੇ, ਇਹਦੇ ਟਾਈਮ ਲੱਗੂਗਾ, ਮੱਝ ਢਿੱਲੀ ਹੈ।
ਅੱਛਾ, ਹਜੇ ਲੋਟ ਹੋਈ ਨਹੀਂ ਫਿਰ ਮੰਨਤਾ?
ਹੂੰ। ਹਾਂ, ਲੋੜ ਨਹੀਂ ਹੈ।
ਚੱਲ ਕੋਈ ਨਾ, ਰੱਬ ਭਲੀ ਕਰੂ।
ਹੋਰ ਇਹ ਡਾਡਾ ਦੇ ਉਤਰੇ।
ਕੋਈ ਨਾ, ਕੋਈ ਨਾ, ਰੱਬ ਭਲੀ ਕਰੂਗਾ। ਦੇਖ, ਰੱਬ ਨਹੀਂ ਵੇਚਿਆ ਹੈਗਾ ਤੇਰਾ 2 ਰੁਪਈਏ, ਤੈਂ ਵੀ ਦੇਖ ਵੇਚਣੀ ਆ ਮੱਝ ਤੂੰ, ਮੈਨੂੰ ਪਤਾ ਫੇਰ ਹੀ ਦੇਂਗਾ।
ਹਾਂ। ਹੋਰ ਮੈਂ ਵੇਚਦਾ ਨਹੀਂ ਮੱਝ, ਮਰਨੀ ਮਰ ਜੂ ਮੈਂ ਦਿਲਾਂ ਮੈਂ ਨਹੀਂ ਹੈਗਾ।
ਕੋਈ ਨੀ। ਅੱਛਾ, ਚੱਲ ਫਿਰ ਤੂੰ ਐਂ ਕਰਿਆ ਕਰ, ਤੂੰ ਮੈਨੂੰ ਕਿਲੋ ਦੁੱਧ ਤੜਕੇ ਦੇ ਦਿਆ ਕਰ, ਕਿਲੋ ਹੱਥ ਨੇ ਦੇ ਦਿਆ ਕਰ।
ਹਾਂ। ਹਾਂ। ਉਹ ਦੰਦੀ ਕਿਲੋ ਆਇਆ ਗੁਰਨੇ ਦੇ ਲਾਉਣੇ ਆ ਜੇ। ਹਾਂ।
ਨਹੀਂ, ਲੁੱਚੇ ਹੋ ਗਏ ਤੁਸੀਂ, ਚੀਜ਼ ਲੈ ਕੇ ਨਾ ਮੁੜ।
ਨਹੀਂ, ਲੁੱਚੇ ਨਹੀਂ ਹੋਏ।
ਉਹ ਭਾਈ, ਪਹਿਲਾਂ ਤੂੰ ਫੇਰ ਕੀ ਕੰਮ ਕਰਦਾ ਹੁੰਦਾ ਸੀ?
ਘਰੇ ਹੀ ਹੁੰਦਾ ਸੀ ਲਾਲਾ ਜੀ।
ਅੱਛਾ, ਕੋਈ ਮਾੜਾ ਮੋਟਾ ਦੁਕਾਨ ਦਕੂਨ ਤੇ ਪਹਿਲਾਂ ਲੱਗਿਆ ਨਹੀਂ ਸੀ ਕਿਤੇ?
ਨਾ ਜੀ ਲਾਲਾ ਜੀ, ਪਹਿਲੇ ਦਿਨ ਆਇਆ ਜੀ।
ਅੱਛਾ, ਪਹਿਲੇ ਦਿਨ ਹੀ ਆਇਆ, ਠੀਕ ਹੈ।
ਹਾਂਜੀ ਲਾਲਾ ਜੀ।
ਉਹ ਕੋਈ ਕੰਮ ਧੰਦਾ ਨਹੀਂ ਕਰਦਾ ਸੀ ਘਰੇ? ਪਸ਼ੂ ਪਾਲਣ ਡੇਰਾ ਵੀ ਨਹੀਂ ਕਰਦਾ ਸੀ?
ਕਰਦਾ ਥੋੜਾ ਜੀ।
ਅੱਛਾ, ਠੀਕ ਹੈ। ਜੇ ਹੁਣ ਆਪਾਂ ਕੋਈ ਚੀਜ਼ ਤੈਨੂੰ ਕਹੀਏ ਵੀ ਜੇ ਕੋਈ ਆ ਜਾਏ ਆਪਣੇ ਕੋਲੇ ਗਾਹਕ, ਤਾਂ ਫਿਰ ਚੱਕ ਕੇ ਫੜਾ ਤਾਂ ਦੇਂਗਾ?
ਹਾਂ ਜੀ, ਫਲਾਣੀ ਲਾਲਾ ਜੀ।
ਹੁਣ ਜੇ ਮੈਂ ਤੈਨੂੰ ਕਹਾਂ ਵੀ ਮਹਿੰਦੀ ਲਿਆ ਚੱਕ ਕੇ ਸਿਰ ਤੇ ਲਾਉਣਾ, ਕੀ ਲਿਆਏਗਾ ਚੱਕ ਕੇ ਤੂੰ?
ਮਹਿੰਦੀ ਜੀ।
ਕਿੱਥੋਂ ਲਿਆਏਗਾ ਚੱਕ ਕੇ?
ਉੱਥੋਂ ਲੈ ਆਵਾਂਗੇ ਜੀ।
ਕਿਹੜੀ ਲਿਆਏਗਾ?
ਐਂ ਨਹੀਂ ਪਤਾ ਜੀ।
ਅੱਛਾ, ਠੀਕ ਆ, ਕੋਈ ਨਹੀਂ, ਸਿੱਖ ਜਾਏਗਾ ਹੌਲੀ ਹੌਲੀ।
ਬਾਈ, ਕੁਰਕੁਰੇ ਦੇ ਦੋ।
ਹਾਂ ਹਾਂ ਪੁੱਤ, ਕੁਰਕੁਰੇ ਦੇ ਦੇਣੇ। ਲੈ ਵੀ ਕਿਹੜਾ ਮਨਾ ਵੀ ਕੁਰਕੁਰੇ ਦੇ ਹੁਣ ਜਵਾਕਾਂ ਨੂੰ। ਆਹਾ, ਅੱਛਾ ਭਾਈ, ਇਹ ਕਿਹਦੇ ਨਾਲ ਲਿਖਣੇ ਆ? ਅੱਛਾ, ਬਖਤੌਰੇ ਕੇ ਜਵਾਕ ਹੋ ਤੁਸੀਂ। ਲਓ ਭਾਈ, ਲਓ ਮੇਰੇ ਸ਼ੇਰ। ਕੋਈ ਨਹੀਂ, ਆ ਜਾ ਕਰੋ ਬੇਸੰਚ ਹੋ ਕੇ, ਮੇਰਾ ਆੜੀ ਆ ਉਹ। ਚੰਗਾ ਚੰਗਾ। ਆਹਾ।